ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ
ਗੁਣ ਕਹਿ ਕਹਿ ਗਾਵਾ।
ਤੂੰ ਸਾਹਿਬ
ਗੁਣੀ ਨਿਦਾਨ
ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ।
ਸਾਕਾ
ਤੂੰ ਠਾਕੁਰ
ਠਾਕੁਰ ਊਚ ਭਗਵਾਨਾ।
ਊਚ ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੂਲਨ
ਨਾ ਛੂਟਿਆ ਖਿਨ ਖਿਨ ਭੂਲਨ ਹਾਰ।
ਬਖਸ਼ਨ ਹਾਰ ਬਖਸ਼ ਲੈ।
ਕਸਲ
ਨਾਨਕ ਪਾਰ।
ਪਾਰ ਉਤਾਰ।
ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ।
ਸਤਿਗੁਰੂ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਫਤਿਹ। ਬਿਗਨ ਬਿਨਾਸਨ ਸੋਏ।
ਬਿਗਨ ਬਿਨਾਸਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ। ਕਹੈ ਕਹੈ ਤਿਨਹੁ ਪਿਰਾਵਨ ਠਾਨੈ, ਕੁਸਤੀ ਕਰਤ ਜੀਤ ਕਹੈ ਹਨੈ। ਕਹਿ ਕਹਿ ਤਿਨਹੁ ਪਿਰਾਵਨ ਠਾਨੈ, ਕੁਸਤੀ ਕਰਤ ਜੀਤ ਕਹੈ ਹਨੈ।
ਪਰਮ ਸਨਮਾਨਯੋਗ ਚਵਰ ਤਗਤ ਛਤਰ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਸ਼ਬਦ ਗੁਰੂ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ, ਲੋਕ ਪਰਲੋਕ ਦੇ ਰਾਖੇ, ਸਾਰੀ ਹੀ ਦੁਨੀਆ ਦੇ ਸਾਂਝੇ ਰਹਿਬਰ ਸੱਚੇ ਪਾਤਸ਼ਾਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸੰਧਿਆ ਦੇ ਟਾਈਮ ਦੇ ਸਜੇ ਹੋਏ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਿਨਿਮਰ ਫਤਿਹ ਪ੍ਰਵਾਨ ਕਰੋ। ਸਾਰੇ ਪ੍ਰੇਮ ਭਾਵਨਾ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਸਤਿਗੁਰਾਂ ਨੇ ਅਪਾਰ ਕਿਰਪਾ ਮਹਿਰਾਮਤ ਕੀਤੀ ਹੈ, ਤਾਂ ਕਰਕੇ ਸਾਨੂੰ ਸਾਰਿਆਂ ਨੂੰ ਸੰਗਤੀ ਰੂਪ ਵਿੱਚ ਬੈਠ ਕਰਕੇ ਗੁਰਬਾਣੀ ਗੁਰਮਤਿ ਦੀਆਂ ਵਿਚਾਰਾਂ ਨੂੰ ਸਰਵਣ ਕਰਨ ਦਾ, ਸਤਿਗੁਰਾਂ ਦੇ ਜੀਵਨ ਦੇ ਪਾਵਨ ਇਤਿਹਾਸ ਦੇ ਨਾਲ ਜੁੜਨ ਦਾ ਇਹ ਕੀਮਤੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀ ਦੇ ਬਹੁਤ ਵੱਡੇ ਭਾਗ ਹਨ ਜੋ ਕਿ ਤੁਸੀਂ ਰੋਜ਼ਾਨਾ ਹੀ ਆਪਣੇ ਨੇਮ ਨੂੰ ਨਿਭਾਉਂਦਿਆਂ ਹੋਇਆਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕਰਕੇ ਆਪਣਾ ਜਿਹੜਾ ਇਤਿਹਾਸ ਹੈ, ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਜਿਹੜੀਆਂ ਮਹਾਨ ਗਥਾਵਾਂ ਨੇ, ਉਹਨਾਂ ਦੇ ਨਾਲ ਜੁੜਨ ਦਾ ਯਤਨ ਕਰਦੇ ਹੋ। ਗੁਰਮੁਖੋ, ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਨੇ ਵਿਚਾਰ ਕੀਤੀ ਸੀ ਕਿ ਜਿੱਥੇ ਗੁਰੂ ਅੰਗਦ ਸਾਹਿਬ ਜੀ ਸਿੱਖ ਸੰਗਤਾਂ ਨੂੰ ਗੁਰਬਾਣੀ ਤੇ ਗੁਰਮਤਿ ਦਾ ਉਪਦੇਸ਼ ਦਿੰਦੇ ਐ, ਉੱਥੇ ਗੁਰੂ ਅੰਗਦ ਸਾਹਿਬ ਜੀ ਨੇ ਸੰਗਤ ਤੇ ਪੰਗਤ ਦੀ ਜਿਹੜੀ ਮਰਜ਼ਾਦਾ ਹੈ ਉਹਦੇ ਵੱਲ ਵੀ ਬੜਾ ਧਿਆਨ ਦਿੱਤਾ। ਵੈਸੇ ਆਰੰਭਤਾ ਤੇ ਗੁਰੂ ਨਾਨਕ ਸਾਹਿਬ ਜੀ ਨੇ ਹੀ ਕਰ ਦਿੱਤੀ ਤੇ ਮਹਾਰਾਜ ਨੇ ਵੀਹ ਰੁਪਈਆਂ ਦਾ ਸੱਚਾ ਸੌਦਾ ਕੀਤਾ, ਲੋੜਵੰਦਾਂ ਨੂੰ ਭੋਜਨ ਛਕਾਇਆ। ਠੀਕ ਐ, ਅਸੀਂ ਇੱਕ ਗੱਲ ਕਹਿੰਦੇ ਵੀ ਮਹਾਰਾਜ ਨੇ ਭੁੱਖਿਆਂ ਸਾਧੂਆਂ ਨੂੰ ਭੋਜਨ ਛਕਾਇਆ। ਗੱਲ ਸਾਧੂਆਂ ਦੀ ਨਹੀਂ ਹੈ, ਗੱਲ ਸੀ ਵੀ ਗੁਰੂ ਨਾਨਕ ਸਾਹਿਬ ਜੀ ਨੇ ਲੋੜਵੰਦਾਂ ਨੂੰ ਭੋਜਨ ਛਕਾਇਆ ਤੇ ਗੁਰੂ ਨਾਨਕ ਸਾਹਿਬ ਜੀ ਦੇ ਮੁਤਾਬਕ ਲੋੜਵੰਦਾਂ ਦੀ ਸੇਵਾ ਕਰਨਾ ਇਹਦੇ ਨਾਲੋਂ ਕੋਈ ਮੁਨਾਫੇ ਵਾਲਾ ਖਰਾ ਸੌਦਾ ਨਹੀਂ ਸੀ। ਕੇਵਲ ਇਹ ਨਹੀਂ ਵੀ ਮਹਾਰਾਜ ਨੇ ਉਹਨਾਂ ਨੂੰ ਭੋਜਨ ਛਕਾਇਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਵੀ ਕੀਤਾ।
ਜਿਹੜੇ ਸਾਧੂ ਸਨ, ਜਿਹੜੇ ਲੋਕ ਸਨ, ਜਿਨ੍ਹਾਂ ਨੂੰ ਭੋਜਨ ਛਕਾਇਆ ਨਾ, ਅੱਜ ਵੀ ਗੁਰਮੁਖੋ ਕਈ ਵਾਰ ਲੋਕ ਜਿਹੜੇ ਹੈ ਉਹ ਡਿਨਰ ਅਰੇਂਜ ਕਰਦੇ ਵੀ ਨਾਲੇ ਆਪਾਂ ਬੈਠਾਂਗੇ, ਨਾਲ ਗੱਲਬਾਤ ਕਰਾਂਗੇ ਤੇ ਨਾਲ ਭੋਜਨ ਛਕਾਂਗੇ। ਤੇ ਨਾਲੇ ਤੇ ਮਹਾਰਾਜ ਨੇ ਇਹਨਾਂ ਨੂੰ ਭੋਜਨ ਛਕਾਇਆ ਤੇ ਨਾਲੇ ਮਹਾਰਾਜ ਨੇ ਇਹਨਾਂ ਨੂੰ ਗੁਰਮਤਿ ਦਾ ਉਪਦੇਸ਼ ਦੱਸ ਕੇ ਜੀਵਨ ਦੇ ਸਹੀ ਮਾਰਗ ਤੇ ਤੋਰਿਆ। ਸੋ ਗੁਰੂ ਅੰਗਦ ਸਾਹਿਬ ਜੀ ਆਪਣੇ ਸਮੇਂ ਵਿੱਚ ਇਸ ਗੱਲ ਤੇ ਬੜਾ ਜ਼ੋਰ ਦਿੰਦੇ ਹੈ ਕਿ ਗੁਰੂ ਘਰ ਦੇ ਵਿੱਚ ਜਿਹੜਾ ਵੀ ਲੰਗਰ ਬਣੇ, ਜਿਹੜਾ ਵੀ ਪ੍ਰਸਾਦਾ ਬਣੇ, ਇੱਕ ਤੇ ਉਹ ਪੌਸ਼ਟਿਕ ਭੋਜਨ ਹੋਵੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੰਦਾ ਰਹਿਣਾ ਕਿ ਗੁਰੂ ਘਰ ਦੇ ਵਿੱਚ ਲੰਗਰ ਸਾਦਾ ਹੋਵੇ ਪਰ ਪੌਸ਼ਟਿਕ ਭੋਜਨ ਹੋਵੇ। ਇੱਦਾਂ ਦਾ ਲੰਗਰ ਹੋਵੇ ਜਿਹਦੇ ਨਾਲ ਖਾ ਕਰਕੇ, ਜਿਸ ਲੰਗਰ ਨੂੰ ਛਕ ਕਰਕੇ ਕੋਈ ਬਿਮਾਰ ਨਾ ਹੋਵੇ। ਸੋ ਲੰਗਰ ਬਿਲਕੁਲ ਸਾਦਾ ਹੋਵੇ ਜਿਹੜਾ ਹਰ ਇੱਕ ਨੂੰ ਬਰਾਬਰ ਹੀ ਪੰਗਤ ਵਿੱਚ ਬਿਠਾ ਕੇ ਛਕਾਇਆ ਜਾਏ। ਸੋ ਗੁਰੂ ਘਰ ਵਿੱਚ ਜਦੋਂ ਲੰਗਰ ਤਿਆਰ ਹੁੰਦਾ ਹੈ, ਪ੍ਰਸਾਦਾ ਤਿਆਰ ਹੁੰਦਾ ਹੈ, ਤੇ ਗੁਰਮੁਖੋ ਜਿੱਥੇ ਗੁਰੂ ਕੇ ਸਿੱਖ ਪੰਗਤ ਵਿੱਚ ਬੈਠ ਕੇ ਪ੍ਰਸਾਦਾ ਛਕਦੇ ਹੈ ਨਾ, ਉੱਥੇ ਗੁਰੂ ਅੰਗਦ ਸਾਹਿਬ ਜੀ ਕੋਈ ਉਚੇਚੇ ਤੌਰ ਤੇ ਵੱਖਰਿਆਂ ਬੈਠ ਕੇ ਭੋਜਨ ਨਹੀਂ ਕਰਦੇ, ਜਿਵੇਂ ਅੱਜ ਤੇ ਵੱਖਰਾ ਵੱਖਰਾ ਪਣ ਚੱਲ ਪਿਆ ਨਾ। ਸੋ ਗੁਰੂ ਅੰਗਦ ਸਾਹਿਬ ਜੀ ਵੀ ਗੁਰਸਿੱਖਾਂ ਦੇ ਨਾਲ ਹੀ ਬੈਠਦੇ ਆ ਤੇ ਜਿਸ ਪੰਗਤ ਵਿੱਚ ਗੁਰੂ ਕੇ ਸਿੱਖ ਬੈਠਦੇ ਆ, ਹੁਣ ਉਹ ਸਿੱਖਾਂ ਦੇ ਮਨ ਵਿੱਚ ਕਿੰਨੀ ਇਹ ਭਾਵਨਾ ਹੋਏਗੀ ਕਿ ਗੁਰੂ ਜੀ ਸਾਨੂੰ ਬਰਾਬਰ ਬਿਠਾ ਰਹੇ। ਇਹਦੀਆਂ ਨਾ ਹੁਣ ਅੱਜ ਕੀ ਹੈ, ਕੁਝ ਬੰਦੇ ਕਹਿੰਦੇ ਨਹੀਂ ਜੀ ਅਸੀਂ ਪੰਥ ਦੇ ਮਾਮੇ ਲੱਗਦੇ ਹਾਂ। ਪਿੱਛੇ ਜਿਹੇ ਇੱਕ ਪ੍ਰਚਾਰਕ ਨੂੰ ਵੀ ਮੈਂ ਗੱਲ ਕਹੀ ਸੀ, ਉਹ ਆਪਣੇ ਆਪ ਨੂੰ ਸਮਝ ਹੀ ਜਾਇਆ ਕਰੇ ਵੀ ਜੇ ਮੈਂ ਚਾਰ ਗੱਲਾਂ ਕਰਦਾ ਸ਼ਾਇਦ ਪੰਥ ਮੇਰੇ ਸਹਾਰੇ ਚੱਲਦਾ। ਮੈਂ ਫਿਰ ਭਗਤ ਜੀ ਦੀ ਇੱਕ ਪੰਕਤੀ ਪੜ੍ਹੀ, ਮੈਂ ਕਿਹਾ ਆਪਨ ਬਾਪੈ ਨਾਹੀ ਕਿਸੀ ਕੋ। ਬ੍ਰਾਹਮਣ ਕਹਿੰਦਾ ਸੀ ਨਾ ਵੀ ਵੇਦ ਵੇਦਾਂ ਨੂੰ, ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਅਧਿਕਾਰ ਤੇ ਮੇਰੇ ਕੋਲ ਹੈ, ਮੈਂ ਹੀ ਮੰਦਰ ਵਿੱਚ ਜਾ ਸਕਦਾ, ਮੈਂ ਹੀ ਰੱਬ ਦਾ ਨਾਮ ਲੈ ਸਕਦਾ। ਭਗਤ ਜੀ ਕਹਿੰਦੇ ਆਪਨ ਬਾਪੈ ਨਾਹੀ ਕਿਸੇ ਕੋ, ਕਹਿੰਦੇ ਪਰਮਾਤਮਾ ਕਿਸੇ ਇੱਕ ਦੀ ਮਲਕੀਅਤ ਨਹੀਂ ਵੀ ਇੱਕ ਦਾ ਬਾਪ ਹੈ। ਭਾਵਨ ਕੋ ਹਰ ਰਾਜਾ। ਭਗਤ ਜੀ ਕਹਿੰਦੇ ਉੱਤੇ ਭਾਵਨਾ ਵਾਲਿਆਂ ਦਾ, ਕਿਉਂਕਿ ਉੱਤੇ ਸਾਂਝਾ ਸਾਹਿਬ ਬਾਪ ਹਮਾਰਾ, ਉੱਤੇ ਸਾਰਿਆਂ ਦਾ ਸਾਂਝਾ ਹੈ। ਇਸ ਕਰਕੇ ਮੈਂ ਆਖਿਆ ਭਾਈ ਸਾਹਿਬ ਇਸ ਭੁਲੇਖੇ ਵਿੱਚ ਨਾ ਰਹਿਓ ਵੀ ਸ਼ਾਇਦ ਪੰਥ ਸਾਡੇ ਕਰਕੇ ਚੱਲਦਾ ਹੈ, ਸ਼ਾਇਦ ਕੌਮ ਦੀ ਅਗਵਾਈ ਅਸੀਂ ਕਰਦੇ ਹਾਂ। ਮੈਂ ਕਿਹਾ ਇੱਥੇ ਤੇ ਇੱਕ ਇੱਕ ਸਿੱਖ ਦਾ ਬਰਾਬਰ ਦਾ ਯੋਗਦਾਨ ਹੈ। ਹੋ ਸਕਦਾ ਇੱਕ ਸਧਾਰਨ ਸਿੱਖ ਜਿਹੜਾ ਘਰ ਵਿੱਚ ਰਹਿਣ ਵਾਲਾ ਹੋਵੇ ਤੇ ਉਹਦੀ ਕੁਰਬਾਨੀ ਤੁਹਾਡੇ ਨਾਲ ਵੀ ਵੱਡੀ ਹੋਵੇ ਕੌਮ ਦੇ ਲਈ। ਇਹ ਮੈਂ ਸੱਚ ਕਹਿ ਦਿਆਂ, ਜਿਹੜੇ ਬਹੁਤੀਆਂ ਗੱਲਾਂ ਕਰਦੇ ਆ ਨਾ ਤੇ ਜਦੋਂ ਪੰਥ ਤੇ ਭੀੜ ਪੈਂਦੀ ਹੈ ਤੇ ਪਿੱਛੇ ਹਟ ਜਾਂਦੇ, ਸੀਸ ਦਿੰਦੇ ਆਮ ਗੁਰਸਿੱਖ, ਹਾਲਾਂਕਿ ਮੇਰਾ ਵਿਸ਼ਾ ਨਹੀਂ।
ਉਹ ਸਿੱਖ ਫਿਰ ਸੋਚਦੇ ਆ ਵੀ ਗੁਰੂ ਜੀ ਸਾਨੂੰ ਇੰਨਾ ਪਿਆਰ ਕਰਦੇ ਐ, ਬਰਾਬਰ ਬਿਠਾਉਂਦੇ ਐ, ਤੇ ਗੁਰਮੁਖੋ ਫਿਰ ਉਹ ਸੇਵਾਵਾਂ ਵੀ ਬਰਾਬਰ ਕਰਦੇ, ਗੁਰੂ ਦੇ ਹੁਕਮ ਵਿੱਚ ਤੁਰਦੇ। ਸੋ ਗੁਰੂ ਅੰਗਦ ਸਾਹਿਬ ਜੀ ਵੀ ਬਰਾਬਰ ਬੈਠ ਕੇ ਪੰਗਤ ਵਿੱਚ ਲੰਗਰ ਛਕਦੇ ਐ ਤੇ ਮਾਤਾ ਖੀਵੀ ਜੀ ਆਪਣੇ ਹੱਥੀਂ ਭੋਜਨ ਤਿਆਰ ਕਰਦੇ ਆ। ਭੋਜਨ ਤਿਆਰ ਕਰਕੇ ਕੇਵਲ ਆਪਣੇ ਪੁੱਤਰਾਂ ਨੂੰ, ਆਪਣੇ ਪਰਿਵਾਰ ਨੂੰ ਨਹੀਂ ਛਕਾਉਂਦੇ। ਮਾਤਾ ਖੀਵੀ ਜੀ ਉਹ ਨੇ ਜਿਹੜੇ ਭੋਜਨ ਤਿਆਰ ਕਰਕੇ ਪਹਿਲਾਂ ਗੁਰਸਿੱਖਾਂ ਨੂੰ ਛਕਾਉਂਦੇ। ਮੈਂ ਕੱਲ੍ਹ ਵੀ ਬਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਭਾਈ ਸੱਤੇ ਤੇ ਬਲਵੰਡੇ ਦੀ ਜਿਹੜੀ ਵਾਰ ਹੈ ਨਾ, ਮਾਤਾ ਖੀਵੀ ਨੇਕ ਜਨ। ਗੁਰਮੁਖੋ ਇੱਕ ਇਸਤਰੀ ਹੈ ਮਾਤਾ ਖੀਵੀ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ। ਜਿਵੇਂ ਭਾਈ ਮਰਦਾਨਾ ਜੀ ਦਾ ਨਾਮ ਹੈ, ਭਾਈ ਲਾਲੋ ਦਾ ਨਾਮ ਹੈ, ਇਸੇ ਤਰ੍ਹਾਂ ਮਾਤਾ ਖੀਵੀ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਹੋਰ ਕਿਸੇ ਇਸਤਰੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਜਿੰਨੀ ਕੁ ਮੈਨੂੰ ਸਮਝ ਹੈ। ਮਾਤਾ ਖੀਵੀ ਨੇਕ ਜਨ, ਜਿਸ ਬਹੁਤੀ ਸੌਪਤ ਰਾਲੀ, ਲੰਗਰ ਦੌਲਤ ਵੰਡੀਐ। ਮਾਤਾ ਖੀਵੀ ਜੀ ਨੇ ਆਪਣੀਆਂ ਤਜੌਰੀਆਂ ਨਹੀਂ ਭਰੀਆਂ, ਲੁਕੋ ਕੇ ਨਹੀਂ ਰੱਖਿਆ। ਮਾਤਾ ਖੀਵੀ ਜੀ ਲੋੜ ਮੁਤਾਬਕ ਗੁਰਸਿੱਖਾਂ ਨੂੰ ਮਾਇਆ ਵੀ ਵੰਡਦੇ ਐ ਤੇ ਲੋੜ ਮੁਤਾਬਕ ਉਹਨਾਂ ਨੂੰ ਭੋਜਨ ਵੀ ਛਕਾਉਂਦੇ ਐ। ਕਹਿੰਦੇ ਆਪਣੇ ਹੱਥੀਂ ਖੀਰ ਤਿਆਰ ਕਰਦੇ ਐ ਘਿਓ ਪਾ ਕੇ। ਅੱਜ ਦੇ ਡਾਕਟਰ ਕਹਿੰਦੇ ਨਹੀਂ ਜੀ ਦੇਸੀ ਘਿਓ ਨਾ ਖਾਓ, ਪਹਿਲਾਂ ਬਜ਼ੁਰਗ ਦੇਸੀ ਘਿਓ ਖਾਂਦੇ ਸੀ ਤੇ ਤੰਦਰੁਸਤ ਹੁੰਦੇ ਸਨ। ਇਹਨਾਂ ਚੀਜ਼ਾਂ ਤੋਂ ਸਾਨੂੰ ਦੂਰ ਕਰਤਾ, ਜਿਹੜੀਆਂ ਬਾਜ਼ਾਰੂ ਚੀਜ਼ਾਂ ਸੀ ਉਹਨਾਂ ਵੱਲ ਸਾਨੂੰ ਪਾ ਦਿੱਤਾ। ਤਾਂ ਹੀ ਤੇ ਅੱਜ ਦੇ ਬੱਚਿਆਂ ਵਿੱਚ, ਅੱਜ ਦੇ ਨੌਜਵਾਨਾਂ ਵਿੱਚ ਤਾਕਤ ਨਹੀਂ ਰਹੀ, ਨਾ ਉਹ ਸਰੀਰਕ ਤੌਰ ਤੇ ਗਰੋਥ ਕਰ ਪਾਉਂਦੇ ਹੈ ਤੇ ਨਾ ਉਹ ਮਾਨਸਿਕ ਤੌਰ ਤੇ। ਆਪਾਂ ਵੇਖ ਹੀ ਰਹੇ ਨਾ, ਮਾਨਸਿਕ ਤੌਰ ਤੇ ਵੀ ਅੱਜ ਦਾ ਮਨੁੱਖ ਕਮਜ਼ੋਰ ਹੋ ਰਿਹਾ ਤੇ ਸਰੀਰਕ ਤੌਰ ਤੇ ਵੀ ਅਸੀਂ ਕਮਜ਼ੋਰ ਹਾਂ। ਇਹਦਾ ਕਾਰਨ ਕੀ ਹੈ? ਵੀ ਜਿਹੜੀ ਡਾਈਟ ਸਾਨੂੰ ਲੈਣੀ ਚਾਹੀਦੀ ਉਹ ਅਸੀਂ ਲੈ ਨਹੀਂ ਰਹੇ, ਜਿਹੜੀਆਂ ਚੀਜ਼ਾਂ ਨਹੀਂ ਸੀ ਖਾਣੀਆਂ ਚਾਹੀਦੀਆਂ ਉਹ ਅਸੀਂ ਖਾ ਰਹੇ ਹਾਂ। ਇੱਦਾਂ ਹੀ ਹੈ ਨਾ। ਚਲੋ ਇੱਕ ਵੱਖਰਾ ਵਿਸ਼ਾ। ਫਿਰ ਗੁਰੂ ਅੰਗਦ ਸਾਹਿਬ ਜੀ ਜਿੱਥੇ ਲੰਗਰ ਦੀ ਮਰਜ਼ਾਦਾ 'ਤੇ ਬੜਾ ਜ਼ੋਰ ਦਿੰਦੇ ਹੈ, ਉੱਥੇ ਗੁਰੂ ਅੰਗਦ ਸਾਹਿਬ ਜੀ ਬੱਚਿਆਂ ਨੂੰ ਬੜਾ ਪਿਆਰ ਕਰਦੇ ਆ। ਕਿਉਂ ਕਿ ਜੇ ਬੱਚਿਆਂ ਨੂੰ ਪਿਆਰ ਕਰਾਂਗੇ ਤੇ ਤਾਂ ਹੀ ਇਹਨਾਂ ਨੇ ਸੰਗਤ ਵਿੱਚ ਆਉਣਾ। ਤੇ ਗੁਰੂ ਅੰਗਦ ਸਾਹਿਬ ਜੀ ਨੇ ਬੱਚਿਆਂ ਨੂੰ ਗੁਰਮੁਖ ਦੀ ਵਿੱਦਿਆ ਵੀ ਪੜ੍ਹਾਉਣੀ। ਉੱਥੇ ਜਦੋਂ ਦਿਨ ਦਾ ਤੀਸਰਾ ਪਹਿਰ ਹੋਣਾ ਤੇ ਗੁਰੂ ਅੰਗਦ ਸਾਹਿਬ ਜੀ ਨੇ ਪਹਿਲਵਾਨਾਂ ਨੂੰ ਬੁਲਾ ਕੇ ਤੇ ਉਹਨਾਂ ਤੋਂ ਕੁਸ਼ਤੀਆਂ ਕਰਾਉਣੀਆਂ। ਇਹਦੇ ਪਿੱਛੇ ਮਨੋਰਥ ਪਤਾ ਕੀ ਸੀ? ਆਪਾਂ ਕੱਲ੍ਹ ਵੀ ਨੁਕਤਾ ਸਾਂਝਾ ਕੀਤਾ ਸੀ ਵੀ ਇੱਕ ਤੇ ਲੋਕ ਆਪਸ ਵਿੱਚ ਘੁਲ ਮਿਲ ਜਾਣ। ਇਹਦੀ ਸੀ ਨਾ, ਇੱਕ ਦੂਜੇ ਤੋਂ ਭਿੱਟ ਮੰਨੀ ਜਾਂਦੀ ਸੀ, ਇੱਕ ਦੂਜੇ ਤੋਂ ਲੋਕ ਦੂਰੀ ਬਣਾ ਕੇ ਰੱਖਦੇ ਸਨ, ਇੱਕ ਦੂਜੇ ਨੂੰ ਛੂਹਣ ਤੱਕ ਬਹੁਤ ਵੱਡੀ ਗੱਲ ਮੰਨਿਆ ਜਾਂਦਾ ਸੀ। ਤੇ ਮਹਾਰਾਜ ਕਹਿੰਦੇ ਇੱਕ ਤੇ ਲੋਕ ਜਾਤੀ ਹੰਕਾਰ ਛੱਡ ਕੇ, ਵਰਨ ਵੰਡ ਦੇ ਜਿਹੜੇ ਵਿਤਕਰੇ ਨੂੰ ਉਹਨਾਂ ਨੂੰ ਛੱਡ ਕੇ ਘੁਲ ਮਿਲ ਜਾਣ, ਤੇ ਦੂਸਰਾ ਨੌਜਵਾਨ ਸਰੀਰਕ ਤੌਰ ਤੇ ਤੰਦਰੁਸਤ ਹੋਣ, ਤੇ ਤੀਸਰਾ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਵੱਲ ਪ੍ਰੇਰਿਤ ਹੋਣ। ਅੱਜ ਸਰਕਾਰਾਂ ਨੂੰ ਵੀ ਚਾਹੀਦਾ ਆ ਵੋਟਾਂ ਦਾ ਸਮਾਂ ਚੱਲਦਾ ਨਾ, ਤੇ ਸਰਕਾਰਾਂ ਨੂੰ ਪੁੱਛੋ ਵੀ ਨੌਜਵਾਨਾਂ ਲਈ ਤੁਸੀਂ ਕਿੰਨੇ ਖੇਡ ਗਰਾਊਂਡ ਬਣਾਏ ਆ। ਤੁਸੀਂ ਵੇਖੋ ਨਾ, ਚੀਨ ਵਰਗੇ ਜਿਹੜੇ ਦੇਸ਼ ਹੈ, ਉਹਨਾਂ ਨੇ ਕਿੰਨੇ ਕਿੰਨੇ ਮੈਡਲ ਆਉਂਦੇ ਆ ਵੱਡੀਆਂ ਗੇਮਾਂ ਦੇ ਵਿੱਚ। ਸਾਡੇ ਬੱਚਿਆਂ ਦੇ ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਲਈ ਭਾਈ ਇੱਦਾਂ ਦੇ ਗਰਾਊਂਡ ਹੀ ਨਹੀਂ ਹੈ। ਸਾਡੇ ਤੇ ਅੱਜ ਜਿਹੜੇ ਬੱਚੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਮੈਡਲ ਲਏ, ਉਹ ਅੱਜ ਦਿਹਾੜੀਆਂ ਕਰਦੇ ਪਏ ਆ। ਪਿੱਛੇ ਵੇਖਿਆ ਨਾ, ਦਿੱਲੀ ਧਰਨਾ ਲਾ ਕੇ ਬੈਠੇ ਸੀ ਜਿਹੜੇ ਵੱਡੇ ਵੱਡੇ ਪਹਿਲਵਾਨ, ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਸੀ ਹੱਕ ਨਹੀਂ ਦਿੱਤਾ ਤੇ ਉਹਨਾਂ ਦਾ ਸ਼ੋਸ਼ਣ ਕੀਤਾ, ਧੀਆਂ ਭੈਣਾਂ ਨੂੰ ਜਿਹੜਾ ਸੀ ਗਲਤ ਤਰੀਕੇ ਨਾਲ ਉਸ ਸਮੇਂ ਦੇ ਮੰਤਰੀ ਜਿਹੜੇ ਉਹ ਕਰਦੇ ਰਹੇ। ਇਹ ਮੇਰਾ ਵਿਸ਼ਾ ਨਹੀਂ, ਮੈਂ ਪਰ ਬੋਲਦਾ ਰਹਿਣਾ ਵਿੱਚੋਂ ਵਿੱਚ, ਕਿਉਂਕਿ ਗੱਲ ਗੇਮਾਂ ਦੀ, ਖੇਡਾਂ ਦੀ ਚੱਲ ਰਹੀ ਹੈ। ਸੋ ਇਹ ਸਰਕਾਰਾਂ ਨੂੰ ਚਾਹੀਦਾ ਵੀ ਜੇ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਵਿੱਚੋਂ ਕੱਢਣਾ, ਇੱਕ ਤੇ ਅਸੀਂ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ ਤੇ ਦੂਸਰਾ ਉਹਨਾਂ ਲਈ ਉਹ ਚੀਜ਼ਾਂ ਮੁਹੱਈਆ ਕਰਵਾਈਏ ਜਿਹਦੇ ਨਾਲ ਉਹ ਖੇਡਾਂ ਵਿੱਚ ਅੱਗੇ ਵੱਧ ਸਕਣ। ਉਹਨਾਂ ਲਈ ਚੰਗੇ ਗਰਾਊਂਡ ਹੋਣ, ਚੰਗੇ ਕੋਚ ਹੋਣ, ਚੰਗੀਆਂ ਸੁਵਿਧਾਵਾਂ ਹੋਣ। ਹੁਣ ਬਾਹਰ ਦੇ ਬੱਚੇ ਕਿਉਂ ਇੰਨੇ ਅੱਗੇ ਜਾਂਦੇ? ਉਹ ਭਾਈ ਉੱਥੇ ਉਹਨਾਂ ਨੂੰ ਸਹੂਲਤਾਂ ਦਿੰਦੇ, ਉਹ ਧਿਆਨ ਦਿੰਦੇ, ਉਹ ਛੋਟੀ ਉਮਰ ਤੋਂ ਲੈ ਕੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੇ। ਸੋ ਗੁਰੂ ਅੰਗਦ ਸਾਹਿਬ ਜੀ ਨੇ ਇਹ ਸੋਚ ਲੈ ਕੇ ਨੌਜਵਾਨਾਂ ਨੂੰ ਬੁਲਾਉਣਾ ਤੇ ਮਹਾਰਾਜ ਨੇ ਜਿਹੜੇ ਮੱਲ ਅਖਾੜੇ ਸਨ ਉਹਨਾਂ ਦੀ ਆਰੰਭਤਾ ਜਿਹੜੀ ਕਰਾਈ ਸੀ। ਆਓ ਹੁਣ ਅਗਲਾ ਜਿਹੜਾ ਪ੍ਰਸੰਗ ਹੈ, ਆਪਾਂ ਸਾਰਿਆਂ ਨੇ ਗੁਰੂ ਦੀ ਕਿਰਪਾ ਦੇ ਨਾਲ ਸਤਿਗੁਰਾਂ ਦੀ ਭੈ ਭਾਵਨੀ ਵਿੱਚ ਰਹਿੰਦਿਆਂ ਹੋਇਆਂ ਸਾਂਝਾ ਕਰਨਾ ਤੇ ਮਹਾਰਾਜ ਜੀ ਰਹਿਮਤ ਕਰਨ, ਦਾਸ ਦੀ ਰਸਨਾ ਤੇ ਆਪ ਹੀ ਵਸ ਕੇ, ਕਿਉਂਕਿ ਆਪਣੇ ਕੋਲ ਇੰਨੀ ਸਮੱਤ ਨਹੀਂ ਹੈ, ਇੰਨੀ ਬੁੱਧ ਨਹੀਂ ਹੈ ਵੀ ਸਤਿਗੁਰਾਂ ਦੇ ਜੀਵਨ ਦੀ, ਉਹਨਾਂ ਦੇ ਇਤਿਹਾਸ ਦੀ ਵਿਚਾਰ ਆਪਾਂ ਕਰ ਸਕੀਏ। ਤੇ ਮਹਾਰਾਜ ਆਪ ਹੀ ਰਹਿਮਤ ਕਰਕੇ ਆਪਣੇ ਇਤਿਹਾਸ ਦੀ ਜਿਹੜੀ ਵਿਚਾਰ ਹੈ ਉਹ ਸਾਡੇ ਕੋਲ ਕਰਾ ਲੈਣ। ਆਓ ਇੱਕ ਵਾਰੀ ਸਾਰੀ ਸੰਗਤ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।